ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਣਕ ਦੇ ਸਰਕਾਰੀ ਰੇਟ ਬਾਰੇ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੋ ਕਿ ਕਣਕ ਦਾ ਸੀਜ਼ਨ ਜਿਹੜਾ ਇੱਕ ਮਹੀਨੇ ਤੱਕ ਆਉਣ ਵਾਲਾ ਹੈ। ਸੋ ਸਾਰੇ ਹੀ ਸਾਡੇ ਜਿਹੜੇ ਕਿਸਾਨ ਵੀਰ ਆ, ਉਹਨਾਂ ਨੂੰ ਬੇਸਬਰੀ ਨਾਲ ਸਰਕਾਰੀ ਰੇਟ ਦਾ ਇੰਤਜ਼ਾਰ ਰਹਿੰਦਾ, ਤਾਂ ਜੋ ਉਹਨਾਂ ਨੂੰ ਇਹ ਹੁੰਦਾ ਵੀ ਜਿਹੜੀ ਸਾਡੀ ਕਣਕ ਆ ਇਸ ਵਾਰ ਕਿੰਨੇ ਰੁਪਇਆਂ ਦੇ ਵਿੱਚ ਜਿਹੜੀ ਪ੍ਰਤੀ ਕੁਇੰਟਲ ਕਣਕ ਵਿਕੇਗੀ, ਸਰਕਾਰ ਨੇ ਇਸ ਵਾਰ ਕਿੰਨਾ ਜਿਹੜਾ ਕਣਕ ਦੇ ਸਮਰਥਨ ਮੁੱਲ ਦੇ ਵਿੱਚ ਕਿੰਨਾ ਵਾਧਾ ਕੀਤਾ। ਸੋ ਇਹ ਜਾਣਨ ਦੀ ਸਾਡੇ ਕਿਸਾਨ ਵੀਰਾਂ ਦੇ ਵਿੱਚ ਇੱਛਾ ਹੁੰਦੀ ਆ। ਇੱਥੇ ਜੇ ਆ ਕੇ ਜਦੋਂ ਜਿਹੜੀ ਸਾਡੀ ਫਸਲ ਆ ਉਹਨੂੰ ਪੱਕਣ ਦੇ ਵਿੱਚ ਸਿਰਫ ਇੱਕ ਮਹੀਨਾ ਬਾਕੀ ਰਹਿ ਗਿਆ। ਸੋ ਇਹ ਜਾਣਕਾਰੀ ਸਾਡੇ ਕਿਸਾਨ ਭਰਾਵਾਂ ਤੱਕ ਪਹੁੰਚਣੀ ਵੀ ਅਤੀ ਜ਼ਰੂਰੀ ਹੈ। ਸੋ ਦੋਸਤੋ, ਇਸ ਵਾਰ ਜਿਹੜਾ ਸਰਕਾਰ ਆ ਉਹਨੇ ਕਣਕ ਦੇ ਸਮਰਥਨ ਮੁੱਲ ਦੇ ਵਿੱਚ ਵਾਧਾ ਜਿਹੜਾ ਉਹ ਜ਼ਰੂਰ ਕੀਤਾ ਹੋਵੇਗਾ, ਕਿਉਂਕਿ ਹਰ ਸਾਲ ਹੀ ਸਰਕਾਰ ਹੈ ਜਿਹੜੀ ਕਣਕ ਦੇ ਘੱਟੋ ਘੱਟ ਸਮਰਥਨ ਮੁੱਲ ਦੇ ਵਿੱਚ ਵਾਧਾ ਕਰਦੀ ਹੈ, ਬਾਕੀ ਫਸਲਾਂ ਦੇ ਵਿੱਚ ਵੀ ਕਰਦੀ ਆ। ਸੋ ਕਿਸਾਨ ਵੀਰ ਕਿਵੇਂ ਜਾਣ ਸਕਦੇ ਆ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਵੀਰਾਂ ਨੂੰ ਪੂਰੀ ਡਿਟੇਲ ਦੇ ਨਾਲ ਦੱਸਾਂਗੇ। ਸੋ ਤੁਸੀਂ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣਾ ਜੇ ਕੋਈ ਤੁਹਾਡਾ ਸਵਾਲ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਸਾਡੇ ਕੋਲੋਂ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਆਓ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਸੋ ਕਿਸਾਨ ਵੀਰੋ, ਤੁਸੀਂ ਕੀ ਕਰਨਾ ਹੈ, ਆਪਣਾ ਮੋਬਾਈਲ ਓਪਨ ਕਰਨਾ ਹੈ ਤੇ ਮੋਬਾਈਲ ਦੇ ਤੁਸੀਂ ਕ੍ਰੋਮ ਬਰਾਊਜ਼ਰ ਦੇ ਵਿੱਚ ਜਾ ਕੇ ਤੁਸੀਂ ਸਰਚ ਕਰਨਾ ਹੈ ਉੱਤੇ, ਜਿਵੇਂ ਆ ਮੈਂ ਕਰ ਹੀ ਲਿਆ ਹੈ ਪਹਿਲਾਂ ਹੀ, ਕਣਕ ਰੇਟ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਸੰਨ ਆ ਦੋਸਤੋ। ਸੋ ਤੁਸੀਂ ਇੱਥੇ ਭਰ ਦੇਣਾ ਹੈ, ਸੋ ਸਰਚ ਕਰਨਾ ਹੈ। ਸੋ ਇੱਥੇ ਆ ਗਿਆ ਸਭ ਤੋਂ ਪਹਿਲਾਂ ਹੀ, ਕੇਂਦਰੀ ਮੰਤਰੀ ਮੰਡਲ ਨੇ ਅੱਜ ਦੋ ਹਜ਼ਾਰ ਪੱਚੀ ਛੱਬੀ ਦੇ ਹਾੜੀ ਮਾਰਕੀਟਿੰਗ ਸੀਜ਼ਨ ਲਈ ਕਣਕ ਦਾ ਘੱਟੋ ਘੱਟ ਸਮਰਥਨ ਮੁੱਲ ਐਮ ਐਸ ਪੀ ਇੱਕ ਸੌ ਪੰਜਾਹ ਰੁਪਏ ਵਧਾ ਕੇ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ ਹੈ। ਸੋ ਦੋਸਤੋ, ਇੱਥੇ ਆਪਾਂ ਨੂੰ ਸਭ ਤੋਂ ਪਹਿਲਾਂ ਜਿਹੜੀ ਇਹ ਜਾਣਕਾਰੀ ਮਿਲ ਜਾਂਦੀ ਹੈ। ਸੋ ਜਿਹੜਾ ਕਣਕ ਦਾ ਇਸ ਵਾਰ ਦੋ ਹਜ਼ਾਰ ਪੱਚੀ ਦਾ ਜਿਹੜਾ ਸਮਰਥਨ ਮੁੱਲ ਆ ਉਹ ਚੌਵੀ ਸੌ ਪੱਚੀ ਰੁਪਏ ਹੋਵੇਗਾ, ਯਾਨੀ ਕਿ ਕਿਸਾਨ ਵੀਰੋ ਤੁਹਾਡੀ ਜਿਹੜੀ ਹੈ ਕਣਕ ਆ ਇਸ ਵਾਰ ਪ੍ਰਤੀ ਕੁਇੰਟਲ ਚੌਵੀ ਸੌ ਪੱਚੀ ਰੁਪਏ ਸਰਕਾਰ ਜਿਹੜੀ ਖਰੀਦੇਗੀ, ਕਿਉਂਕਿ ਪ੍ਰਾਈਵੇਟ ਸੈਕਟਰ ਵਿੱਚ ਵੀ ਇਸ ਸੀਜ਼ਨ ਦੇ ਵਿੱਚ ਐਤਕੀ ਜਿਹੜਾ ਕਣਕ ਦਾ ਰੇਟ ਆ ਉਹ ਅਸਮਾਨੀ ਚੜ੍ਹ ਗਏ ਸੀ। ਸੋ ਇਸ ਲਈ ਕਣਕ ਦਾ ਜਿਹੜਾ ਸਰਕਾਰ ਨੇ ਵੀ ਇੱਕ ਸੌ ਪੰਜਾਹ ਰੁਪਏ ਕਣਕ ਦਾ ਸਮਰਥਨ ਮੁੱਲ ਦੇ ਵਿੱਚ ਵਾਧਾ ਜਿਹੜਾ ਉਹ ਕੀਤਾ ਹੈ। ਪਿਛਲੀ ਵਾਰ ਜਿਹੜਾ ਬਾਈ ਸੌ ਤੇ ਪਝੱਤਰ ਰੁਪਏ ਸੀ ਰੇਟ, ਸੋ ਇਸ ਵਾਰ ਕਣਕ ਦਾ ਰੇਟ ਆ ਜਿਹੜਾ ਉਹ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਸਰਕਾਰ ਵੱਲੋਂ ਜਿਹੜਾ ਨਿਰਧਾਰਤ ਕੀਤਾ ਹੈ। ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਅੱਗੇ ਜਾ ਕੇ ਜਿਹੜਾ ਇਹ ਇਸ ਦੇ ਰਿਲੇਟਡ ਹੀ ਜਿਹੜਾ ਸਾਰਾ ਕੁਝ ਸਰਚ ਦੇ ਵਿੱਚ ਆ ਜਾਵੇਗਾ। ਸੋ ਕਿਸਾਨ ਵੀਰੋ, ਤੁਹਾਨੂੰ ਬਾਹਲੀ ਕੋਈ ਹੋਰ ਨਹੀਂ ਕੁਝ ਕਰਨ ਦੀ ਲੋੜ, ਸਿਰਫ ਤੁਸੀਂ ਗੂਗਲ ਦੇ ਕ੍ਰੋਮ ਬਰਾਊਜ਼ਰ ਦੇ ਵਿੱਚ ਜਾਣਾ ਹੈ ਤੇ ਇੱਥੇ ਲਿਖ ਦੇਣਾ ਹੈ ਕਿ ਕਣਕ ਰੇਟ ਦੋ ਹਜ਼ਾਰ ਪੱਚੀ। ਸੋ ਪੰਜਾਬੀ ਦੇ ਵਿੱਚ ਜ਼ਿਆਦਾ ਕਿਸਾਨ ਸਾਡੇ ਪੰਜਾਬੀ ਜਾਣਦੇ, ਸੋ ਪੰਜਾਬੀ ਦੇ ਵਿੱਚ ਲਿਖ ਸਕਦੇ ਆ ਅਤੇ ਅੱਗੇ ਜਿਹੜਾ ਉਹਨਾਂ ਨੂੰ ਸਵਾ ਜਵਾਬ ਦੇ ਵਿੱਚ ਪੰਜਾਬੀ ਦੇ ਵਿੱਚ ਹੀ ਇਹ ਮਿਲ ਜਾਂਦਾ ਹੈ ਕਿ ਕਣਕ ਦਾ ਰੇਟ ਇੰਨਾ ਹੈ। ਸੋ ਦੋਸਤੋ, ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਨੂੰ ਤਾਂ ਕਣਕ ਦੇ ਇਸ ਸੀਜ਼ਨ ਦੇ ਸਮਰਥਨ ਮੁੱਲ ਦਾ ਪਤਾ ਲੱਗ ਗਿਆ, ਪਰ ਸਾਡੇ ਬਾਕੀ ਕਿਸਾਨ ਵੀਰ ਹੋਰ ਵੀ ਨੇ, ਸੋ ਉਹਨਾਂ ਲਈ ਤੁਸੀਂ ਕੀ ਕਰਨਾ ਹੈ, ਆਪ ਸ਼ੇਅਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਤਾਂ ਜੋ ਆਪਣੇ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਹੈ ਇਸ ਵੀਡੀਓ ਦਾ ਲਿੰਕ, ਤਾਂ ਜੋ ਜਿਹੜੇ ਸਾਡੇ ਹੋਰ ਵੀ ਕਿਸਾਨ ਭਰਾ ਵਾ ਉਹਨਾਂ ਨੂੰ ਜਿਹੜਾ ਇਸ ਵਾਰ ਕਣਕ ਦੇ ਸਮਰਥਨ ਮੁੱਲ ਵਿੱਚ ਸਰਕਾਰ ਵੱਲੋਂ ਕੀਤੇ ਵਾਧੇ ਦੇ ਬਾਰੇ ਅਤੇ ਜੋ ਇਸ ਵਾਰ ਕਣਕ ਦਾ ਰੇਟ ਹੋਵੇਗਾ ਉਹਦਾ ਬਾਰੇ ਪਤਾ ਚੱਲ ਜਾਵੇਗਾ। ਸੋ ਦੋਸਤੋ, ਨਾਲ ਹੀ ਇੱਥੇ ਸਰਚ ਦੇ ਵਿੱਚ ਆ ਗਿਆ ਕਣਕ ਦਾ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ। ਸੋ ਦੋਸਤੋ, ਜਿਹੜਾ ਇਹ ਚਾਰ ਹਜ਼ਾਰ ਪ੍ਰਤੀ ਕੁਇੰਟਲ ਕੀਤਾ, ਇਹ ਆਪਣੀ ਕਣਕ ਨਹੀਂ ਇੱਦਾਂ ਵਿਕਣੀ ਆ। ਇਹ ਹੈਗਾ ਪੰਜਾਬ ਦੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੇ ਕਿਸਾਨਾਂ ਦੀ ਕਣਕ ਚਾਰ ਹਜ਼ਾਰ ਰੁਪਏ ਕੁਇੰਟਲ ਵਿਕੇਗੀ। ਸੋ ਦੋਸਤੋ, ਇਹ ਹਿਮਾਚਲ ਸਰਕਾਰ ਨੇ ਕੁਦਰਤੀ ਖੇਤੀ ਨੂੰ ਉਤਸ਼ਾਹਤ ਕਰਨ ਲਈ ਇਹ ਐਲਾਨ ਕੀਤਾ ਹੈ। ਵਾਕਿਆ ਹੀ ਉੱਥੇ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਆ ਜਿਹੜੀ ਕਣਕ ਉਹ ਵਿਕੇਗੀ। ਪਰ ਕਿਹੜੀ ਕਣਕ ਵਿਕੇਗੀ? ਜਿਹੜੀ ਕੁਦਰਤੀ ਆ, ਜ਼ਹਿਰਾਂ ਮੁਕਤ, ਜ਼ਹਿਰਾਂ ਤੋਂ ਮੁਕਤ ਆ ਜਿਹੜੀ ਖੇਤੀ ਕਣਕ ਦੀ ਉਹਨਾਂ ਨੇ ਕੀਤੀ ਹੋਊਗੀ, ਉਹ ਜਿਹੜੀ ਕਣਕ ਆ, ਔਰਗੈਨਿਕ ਕਣਕ ਆ, ਉਹ ਚਾਰ ਹਜ਼ਾਰ ਵਿਕੇਗੀ। ਬਾਕੀ ਜਿਹੜੀ ਵੈਸੇ ਰੇਟ ਆ ਸਰਕਾਰੀ, ਕੇਂਦਰ ਸਰਕਾਰ ਨਿਰਧਾਰਤ ਕਰਦੀ ਆ, ਉਹ ਚੌਵੀ ਸੌ ਪੱਚੀ ਆ। ਸੋ ਕਈ ਸਾਡੇ ਕਿਸਾਨ ਵੀਰ ਦੋ ਚਿੱਤੀ ਵਿੱਚ ਨੇ ਕਿ ਕਣਕ ਦਾ ਰੇਟ ਚੌਵੀ ਸੌ ਪੱਚੀ ਆ ਅਤੇ ਕਣਕ ਦਾ ਰੇਟ ਚਾਰ ਹਜ਼ਾਰ ਆ। ਸੋ ਉਹਨਾਂ ਲਈ ਅਸੀਂ ਇਹ ਕਲੀਅਰ ਕਰ ਦਈਏ ਕਿ ਕਣਕ ਦਾ ਰੇਟ ਆ ਜਿਹੜਾ ਉਹ ਹਿਮਾਚਲ ਦੇ ਵਿੱਚ ਚਾਰ ਹਜ਼ਾਰ ਆ, ਉਹ ਕੁਦਰਤੀ ਕਣਕ ਦਾ, ਅਤੇ ਪੰਜਾਬ ਦੇ ਵਿੱਚ ਅਤੇ ਹਰਿਆਣੇ ਦੇ ਵਿੱਚ ਅਤੇ ਬਾਕੀ ਕੇਂਦਰ ਸਰਕਾਰ ਜਿੱਥੇ ਜਿੱਥੇ ਐਮ ਐਸ ਪੀ ਦਿੰਦੀ ਆ, ਉੱਥੇ ਜਿਹੜਾ ਕਣਕ ਦਾ ਘੱਟੋ ਘੱਟ ਸਮਰਥਨ ਮੁੱਲ ਆ ਉਹ ਚੌਵੀ ਸੌ ਪੱਚੀ ਰੁਪਏ ਹੈ। ਆਹ ਦੇਖੋ, ਤੁਸੀਂ ਦੇਖ ਰਹੇ ਹੋ। ਸੋ ਕਿਸਾਨ ਵੀਰੋ, ਤੁਹਾਡੀ ਜਿਹੜੀ ਇਸ ਵਾਰ ਕਣਕ ਆ ਉਹ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਉਹ ਵਿਕੇਗੀ। ਸੋ ਇਸ ਵੀਡੀਓ ਨੂੰ ਲਾਈਕ ਕਰਿਓ ਅਤੇ ਹੋਰ ਕਿਸਾਨਾਂ ਨੂੰ ਵੀ ਪਤਾ ਲੱਗ ਜੇ, ਤਾਂ ਜੋ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਤੁਹਾਡਾ ਫਰਜ਼ ਆ। ਸੋ ਚੈਨਲ ਨੂੰ ਸਬਸ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਤੋਂ ਢੇਰ ਸਾਰੀਆਂ ਹੋਰ ਵੀਡੀਓ ਤੁਹਾਡੇ ਤੱਕ ਅਸੀਂ ਲੈ ਕੇ ਆਈਏ ਅਤੇ ਸਭ ਤੋਂ ਪਹਿਲਾਂ ਉਹ ਵੀਡੀਓ ਤੁਹਾਡੇ ਕੋਲ ਪਹੁੰਚ ਜਾਣ। ਇਸ ਲਈ ਨੋਟੀਫਿਕੇਸ਼ਨ ਵਾਲੇ ਬਟਨ ਨੂੰ ਵੀ ਔਨ ਕਰ ਲਿਓ ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲੇ ਸਾਡੀ ਪਹੁੰਚੇ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਆਪਣੀ ਰਾਏ ਜ਼ਰੂਰ ਦੇਣੀ। ਧੰਨਵਾਦ।